ਲਓ ਜੀ, ਅੱਜ ਮੀਡੀਆ ਕੈਮਰਿਆਂ ਦੇ ਸਾਹਮਣੇ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਭੜਕੇ ਨੇ, ਬਹੁਤ ਗੁੱਸੇ 'ਚ ਆਏ ਨੇ ਤੇ ਕੇਂਦਰ ਸਰਕਾਰ ਨੂੰ ਸਿੱਧੀ ਧਮਕੀ ਭਰੀ ਵੱਡੀ ਚੇਤਾਵਨੀ ਦਿੱਤੀ ਹੈ। ਪਾਕਿਸਤਾਨ ਦੇ ਨਾਲ ਗੋਲੀਬੰਦੀ ਦਾ, ਜੰਗਬੰਦੀ ਦਾ ਐਲਾਨ ਹੁੰਦਿਆਂ ਹੀ ਪੰਜਾਬ ਦਾ ਤੇ ਕੇਂਦਰ ਦਾ ਪੇਚਾ ਪੈ ਗਿਆ ਤੇ ਇਸੇ ਮੁੱਦੇ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਗਰਮ ਹੋਏ, ਗੁੱਸੇ 'ਚ ਆਏ, ਭੜਕੇ। ਹੁਣ ਮੈਂ ਤੁਹਾਨੂੰ ਪੂਰੀ ਗੱਲ ਦੱਸਦਾ, ਤੁਸੀਂ ਗੱਲ ਸੁਣ ਕੇ ਦੱਸਿਓ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਇਹ ਗੁੱਸਾ ਜਾਇਜ਼ ਸੀ ਜਾਂ ਐਵੇਂ ਉੱਤੋਂ ਉੱਤੋਂ ਡਰਾਮਾ ਸੀ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਪਾਣੀਆਂ ਦੇ ਮੁੱਦੇ ਤੇ ਉੱਪਰ ਅੱਜ ਭੜਕੇ ਨੇ, ਉਸੇ ਹੀ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਪਣੇ ਤੇ ਵੀ ਵੱਡੇ ਸਵਾਲ ਖੜੇ ਹੋਏ ਨੇ। ਮਾਮਲਾ ਕੀ ਹੋਇਆ? ਮੁੱਖ ਮੰਤਰੀ ਭਗਵੰਤ ਮਾਨ ਅੱਜ ਨੰਗਲ ਡੈਮ ਗਏ ਔਰ ਉੱਥੇ ਜਾ ਕੇ ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਉਹ ਪੂਰੇ ਗੁੱਸੇ ਦੇ ਵਿੱਚ ਬੋਲੇ ਔਰ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਹ ਬੀਬੀਐਮਬੀ ਦੇ ਅਧਿਕਾਰੀ ਜਿਹੜੇ ਨੇ ਇਹ ਇੱਥੇ ਆ ਵੜਦੇ ਨੇ ਔਰ ਇੱਥੇ ਆ ਕੇ ਫਿਰ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਅਸੀਂ ਸਰਹੱਦੀ ਸੂਬਾ, ਬਾਰਡਰ ਏਰੀਏ ਤੇ ਬੈਠੇ ਹਾਂ ਔਰ ਅਸੀਂ ਇੱਕ ਪਾਸੇ ਤਾਂ ਪਾਕਿਸਤਾਨ ਦੇ ਨਾਲ ਉਲਝ ਰਹੇ ਹਾਂ ਤੇ ਦੂਜੇ ਪਾਸੇ ਸਾਨੂੰ ਕੇਂਦਰ ਦੁਖੀ ਕਰੀ ਖੜਾ। ਉਹ ਕਹਿੰਦਾ ਇਸ ਸਥਿਤੀ ਦੇ ਵਿੱਚ ਵੀ ਭਗਵੰਤ ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਉਹ ਕਹਿੰਦਾ ਕਿ ਬੀਜੇਪੀ ਦੀ ਸਰਕਾਰ ਜਿਹੜੀ ਆ ਉਹ ਸਾਨੂੰ ਲਗਾਤਾਰ ਪਰੇਸ਼ਾਨ ਕਰ ਰਹੀ ਆ। ਮੁੱਖ ਮੰਤਰੀ ਕਹਿੰਦਾ ਕਿ ਜਦੋਂ ਅਸੀਂ ਪਾਕਿਸਤਾਨ ਦੇ ਨਾਲ ਉਲਝੇ ਹੋਏ ਆ ਤਾਂ ਉਸੇ ਟਾਈਮ ਸਾਡੇ ਪਾਣੀਆਂ ਦੇ ਉੱਪਰ ਬੀਜੇਪੀ ਦੀ ਸਰਕਾਰ ਜਿਹੜੀ ਆ ਉਹ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੀ ਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧਾ ਕਿਹਾ ਕਿ ਇਹ ਜਿਹੜੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਬੀਬੀਐਮਬੀ ਦੇ ਅਧਿਕਾਰੀ ਇੱਥੇ ਆ ਕੇ ਕਦੇ ਸਵੇਰੇ ਚਾਰ ਵਜੇ, ਕਦੇ ਅੱਧੀ ਰਾਤ ਨੂੰ ਪਾਣੀ ਛੱਡਣ ਦੀ ਕੋਸ਼ਿਸ਼ ਕਰਦੇ ਨੇ ਤੇ ਮੈਨੂੰ ਤਿੰਨ ਵਾਰ ਬਤੌਰ ਮੁੱਖ ਮੰਤਰੀ ਖੁਦ ਚੱਲ ਕੇ ਇੱਥੇ ਆਉਣਾ ਪੈਂਦਾ ਹੈ। ਤਾਂ ਮੁੱਖ ਮੰਤਰੀ ਨੇ ਕਿਹਾ ਵੀ ਜੇ ਹੁਣ ਉਹ ਇੱਥੇ ਆ ਗਏ ਤਾਂ ਇੱਥੇ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਜੇ ਹੋ ਗਿਆ ਤਾਂ ਇਹਦੀ ਜ਼ਿੰਮੇਵਾਰ ਬੀਜੇਪੀ ਦੀ ਕੇਂਦਰ ਸਰਕਾਰ ਹੋਵੇਗੀ। ਇਹ ਗੱਲਾਂ ਸਿੱਧੀਆਂ ਸਪਾਟ ਮੁੱਖ ਮੰਤਰੀ ਨੇ ਕਹੀਆਂ ਨੇ ਤੇ ਮੁੱਖ ਮੰਤਰੀ ਕਹਿੰਦਾ ਵੀ ਦੇਖੋ, ਅਧਿਕਾਰੀ ਉਹ ਬਾਜ ਆ ਜਾਣ, ਨਹੀਂ ਤਾਂ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਏਗੀ। ਜਦੋਂ ਮੁੱਖ ਮੰਤਰੀ ਨੇ ਇਹ ਸਾਰੀਆਂ ਗੱਲਾਂ ਕੀਤੀਆਂ ਨੇ ਤਾਂ ਮੁੱਖ ਮੰਤਰੀ ਦੇ ਆਪਣੇ ਉੱਪਰ ਵੀ ਕੁਝ ਵੱਡੇ ਸਵਾਲ ਉੱਠੇ ਨੇ।
ਕਿਉਂਕਿ ਉੱਥੇ ਬੈਠੇ ਪੱਤਰਕਾਰਾਂ ਨੇ ਕੁਝ ਸਵਾਲ ਕਰਤੇ ਤੇ ਕੁਝ ਸਵਾਲ ਜਿਹੜੇ ਨੇ ਉਹ ਪੰਜਾਬ ਦੇ ਕਈ ਚੇਤਨ ਲੋਕ ਜਿਹੜੇ ਨੇ ਉਹ ਮੀਡੀਆ ਤੇ ਸੋਸ਼ਲ ਮੀਡੀਆ ਤੇ ਉਠਾ ਰਹੇ ਨੇ ਤੇ ਕਈ ਪ੍ਰਦਰਸ਼ਨ ਕਰਕੇ ਵੀ ਉਠਾ ਰਹੇ ਨੇ। ਹੁਣ ਪਹਿਲਾ ਸਵਾਲ ਤਾਂ ਮੁੱਖ ਮੰਤਰੀ ਸਾਹਿਬ ਤੇ ਇਹ ਉਠਾਇਆ ਜਾ ਰਿਹਾ ਵੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਬੂੰਦ ਵੀ ਪਾਣੀ ਨਹੀਂ ਹੈਗਾ ਵੱਧ, ਅਸੀਂ ਬੂੰਦ ਵੀ ਪਾਣੀ ਨਹੀਂ ਦਿਆਂਗੇ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਵੀ ਚਾਰ ਹਜ਼ਾਰ ਪੰਤਾਲੀ ਸੌ ਕਿਊਸਕ ਪਾਣੀ ਅਸੀਂ ਹਰਿਆਣੇ ਨੂੰ ਦੇਣਾ ਸ਼ੁਰੂ ਕਰਤਾ। ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਤੇ ਭਗਵੰਤ ਮਾਨ ਤੇ ਸਵਾਲ ਇਹ ਉੱਠਦਾ, ਕਿਹਾ ਜਾ ਰਿਹਾ ਕਿ ਜਦੋਂ ਤੁਸੀਂ ਇਹ ਕਹਿ ਰਹੇ ਹੋ ਕਿ ਸਾਡੇ ਕੋਲ ਬੂੰਦ ਵੀ ਪਾਣੀ ਵੱਧ ਨਹੀਂ ਹੈਗਾ, ਫਿਰ ਤੁਸੀਂ ਕੱਲ ਇੱਕ ਪੋਸਟ ਪਾਈ ਜਿਹਦੇ ਤੁਸੀਂ ਕਿਹਾ ਕਿ ਰਾਜਸਥਾਨ ਨੂੰ ਅਸੀਂ ਪੰਜ ਹਜ਼ਾਰ ਪਚਵੰਜਾ ਸੌ ਕਿਊਸਕ ਪਾਣੀ ਜਿਹੜਾ ਉਹ ਛੱਡ ਰਹੇ ਹਾਂ। ਤੇ ਭਾਵੇਂ ਮੁੱਖ ਮੰਤਰੀ ਸਾਹਿਬ ਨੇ ਪੋਸਟ ਪਾਈ ਸੀ ਕਿ ਛੱਡ ਅਸੀਂ ਇਸ ਕਰਕੇ ਰਹੇ ਹਾਂ, ਜੰਗ ਦਾ ਮਾਹੌਲ ਹੈ ਤੇ ਜੈਸਲਮੇਰ ਦੇ ਵਿੱਚ ਸਾਡੀ ਆਰਮੀ ਫੌਜ ਜਿਹੜੀ ਆ ਉੱਥੇ ਬੈਠੀ ਆ ਤੇ ਇਸ ਕਰਕੇ ਰਾਜਸਥਾਨ ਨੂੰ ਪਾਣੀ ਦੀ ਲੋੜ ਹੈ, ਇਸ ਕਰਕੇ ਅਸੀਂ ਛੱਡਦੇ ਹਾਂ। ਪਰ ਸਵਾਲ ਉਠਾਉਣ ਵਾਲੇ ਕਹਿ ਰਹੇ ਨੇ ਕਿ ਹਰਿਆਣੇ 'ਚ ਕਿਹੜੀ ਫੌਜ ਬੈਠੀ ਆ ਜਿਹਨੂੰ ਜਿਹਨੂੰ ਤੁਸੀਂ ਚਾਰ ਹਜ਼ਾਰ ਪੰਤਾਲੀ ਸੌ ਕਿਊਸਕ ਪਾਣੀ ਦੇ ਰਹੇ ਹੋ। ਤਾਂ ਇੱਥੇ ਸਵਾਲ ਇਹ ਵੀ ਕੀਤਾ ਜਾ ਰਿਹਾ ਵੀ ਇਹ ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਜਿਹੜੀਆਂ ਪੰਜਾਬ 'ਚ ਵੀ ਨੇ, ਜਿਹੜੀਆਂ ਹਰਿਆਣੇ 'ਚ ਵੀ ਨੇ, ਚਾਹੇ ਉਹ ਬੀਜੇਪੀ ਆ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਇਹ ਸਾਰੀਆਂ ਪਾਰਟੀਆਂ ਪਾਣੀਆਂ ਦੇ ਮੁੱਦੇ ਤੇ ਡਬਲ ਗੇਮ ਕਿਉਂ ਖੇਡ ਰਹੀਆਂ ਨੇ? ਇਹਨਾਂ ਦੀਆਂ ਪੰਜਾਬ ਕਮੇਟੀਆਂ ਇਹ ਕਹਿੰਦੀਆਂ ਨੇ ਕਿ ਪੰਜਾਬ ਕੋਲ ਇੱਕ ਬੂੰਦ ਵੀ ਪਾਣੀ ਵੱਧ ਨਹੀਂ ਹੈਗਾ, ਇੱਕ ਬੂੰਦ ਵੀ ਨਹੀਂ ਦਿਆਂਗੇ, ਸਾਡੇ ਨਾਲ ਧੱਕਾ ਹੋ ਰਿਹਾ। ਤੇ ਹਰਿਆਣੇ 'ਚ ਇਹਨਾਂ ਸਾਰਿਆਂ ਦੀਆਂ ਕਮੇਟੀਆਂ ਕਹਿੰਦੀਆਂ ਨੇ ਕਿ ਪਾਣੀ ਲੈਣਾ, ਪਾਣੀ ਲੈ ਕੇ ਰਹਾਂਗੇ, ਪੰਜਾਬ ਨੂੰ ਪਾਣੀ ਦੇਣਾ ਚਾਹੀਦਾ। ਇੱਕੋ ਪਾਰਟੀ ਤੇ ਦੋ ਨੀਤੀਆਂ, ਪੰਜਾਬ 'ਚ ਹੋਰ, ਹਰਿਆਣੇ 'ਚ ਹੋਰ, ਕੀ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਪਾਲਿਸੀ ਨਹੀਂ ਖੇਡੀ ਜਾ ਰਹੀ? ਹੁਣ ਇਹਦੇ ਉੱਪਰ ਸਮਝਦਾਰ ਲੋਕ ਬੜਾ ਕੁਝ ਸਮਝ ਕੇ ਸਵਾਲ ਉਠਾਉਂਦੇ ਨੇ। ਆਮ ਆਦਮੀ ਪਾਰਟੀ ਤੇ ਵੀ ਸਵਾਲ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਕਮੇਟੀ ਆ ਉਹ ਪੰਜਾਬ ਨਾਲ ਖੜ ਕੇ ਤੇ ਬੂੰਦ ਵੀ ਪਾਣੀ ਨਾ ਦੇਣ ਦੀ ਗੱਲ ਕਰਦੀ ਆ। ਆਮ ਆਦਮੀ ਪਾਰਟੀ ਦੀ ਜਿਹੜੀ ਹਰਿਆਣਾ ਕਮੇਟੀ ਆ ਉਹ ਕਹਿੰਦੀ ਆ ਕਿ ਪਾਣੀ ਮਿਲਣਾ ਚਾਹੀਦਾ ਜੀ, ਸਾਡਾ ਹੱਕ ਆ, ਸਾਨੂੰ ਦਿਓ। ਹੁਣ ਦੱਸੋ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਕੀ ਭਲਾ ਉਹ ਇੱਕ ਨੀਤੀ ਨਹੀਂ ਬਣਵਾ ਸਕਦੇ? ਪਰ ਅਸਲ ਸਵਾਲ ਤਾਂ ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਹੁਣ ਗੱਲ ਬੀਜੇਪੀ ਦੀ ਵੀ ਇਹੋ ਹੀ ਹੈ। ਤੁਸੀਂ ਦੇਖੋ, ਸੁਨੀਲ ਜਾਖੜ ਪੰਜਾਬ ਦੇ ਪ੍ਰਧਾਨ ਨੇ ਬੀਜੇਪੀ ਦੇ, ਪੰਜਾਬ ਚੋਂ ਕਹਿੰਦੇ ਪੰਜਾਬੀ ਕਦੇ ਧੱਕਾ ਨਹੀਂ ਜਰਦੇ, ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਧੱਕੇ ਨਾਲ ਅਸੀਂ ਪਾਣੀ ਨਹੀਂ ਦੇਣਾ, ਸਾਡੇ ਕੋਲ ਬੂੰਦ ਵੀ ਹੈ ਨਹੀਂ। ਸੁਨੀਲ ਜਾਖੜ ਬੋਲੇ ਨਾ, ਤੇ ਫਿਰ ਧੱਕਾ ਕਰ ਕੌਣ ਰਿਹਾ? ਕੇਂਦਰ 'ਚ ਬੀਜੇਪੀ ਦੀ ਸਰਕਾਰ, ਹਰਿਆਣੇ 'ਚ ਬੀਜੇਪੀ ਦੀ ਸਰਕਾਰ।
ਜਾਖੜ ਸਾਹਿਬ, ਇਹ ਤਾਂ ਦੱਸ ਦਿਓ ਵੀ ਧੱਕਾ ਕਰ ਕੌਣ ਰਿਹਾ, ਜਾਂ ਸਿੱਧਾ ਸਿੱਧਾ ਸਪਾਟ ਬੋਲੋ ਨਾ ਵੀ ਸਾਡੀ ਬੀਜੇਪੀ ਡਬਲ ਪਾਲਿਸੀ ਖੇਡ ਕੇ ਧੱਕਾ ਕਰਦੀ ਹੈ। ਕਹੋ ਫਿਰ, ਹੈਗੀ ਹਿੰਮਤ ਨਾ? ਅਸਲ 'ਚ ਲੋਕ ਇਹ ਸਮਝਦੇ ਨੇ ਵੀ ਸ਼ਾਇਦ ਇਹ ਪੰਜਾਬ ਦੇ ਸ਼ੇਰ ਨੇ ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਰਹੇ ਨੇ। ਪਿਆਰਿਓ, ਨਹੀਂ, ਹਕੀਕਤ ਇਹ ਆ, ਇਹ ਵੋਟਾਂ ਦੇ ਕਾਗਜ਼ੀ ਸ਼ੇਰ ਨੇ ਤੇ ਵੋਟਾਂ ਦੀ ਬੋਲੀ ਬੋਲਦੇ ਨੇ। ਫਰਜ਼ ਕਰੋ ਅੱਜ ਅੱਜ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਹੋਣ ਤੇ ਵੋਟ ਮਿਲਣੀ ਹੋਵੇ ਪਾਣੀ ਛੱਡ ਕੇ, ਤੇ ਮਤਲਬ ਭਾਵੇਂ ਬੂੰਦ ਨਾ ਰਹਿ ਜੇ ਪੰਜਾਬ ਕੋਲ, ਪਰ ਵੋਟ ਪਾਣੀ ਛੱਡ ਕੇ ਮਿਲਣੀ ਹੋਵੇ ਤੇ ਇਹ ਛੱਡਣਗੇ। ਵੋਟ ਪਾਣੀ ਬੰਦ ਕਰਕੇ ਮਿਲਣੀ ਹੋਵੇ ਤੇ ਬੰਦ ਕਰਨ ਦੀ ਗੱਲ ਕਰਨਗੇ। ਅਸਲੀਅਤ ਕੀ ਹੈ? ਜਿਹੜਾ ਰਿਪੇਰੀਅਨ ਕਾਨੂੰਨ ਹੈ, ਉਹਦੇ ਮੁਤਾਬਕ ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ। ਪੰਜਾਬ ਕੋਲ ਸੱਚਮੁੱਚ ਪਾਣੀ ਹੈ ਨਹੀਂ ਫਾਲਤੂ। ਪੰਜਾਬ ਅੱਠ ਦਸ ਸਾਲ ਤੱਕ ਪਾਣੀ ਵਿਹੂਣੀ ਬੰਜਰ ਭੂਮੀ ਬਣਨ ਜਾ ਰਿਹਾ। ਅੱਠ ਦਸ ਸਾਲ ਤੱਕ ਪੰਜਾਬ ਦੇ ਕੋਲ ਕੁਝ ਨਹੀਂ ਹੈਗਾ, ਤਾਂ ਫਿਰ ਪੰਜਾਬ ਕੋਲੋਂ ਧੱਕੇ ਨਾਲ ਪਾਣੀ ਲੈ ਕੇ ਦੂਜਿਆਂ ਨੂੰ ਦੇਣ ਦੀ ਜਿਹੜੀ ਪਾਲਿਸੀ ਹੈ, ਗਲਤ ਆ। ਹੁਣ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਸੀਗੇ ਕਿ ਦੇਖੋ, ਇੱਥੇ ਆ ਕੇ ਧੱਕਾ ਕਰਦੇ ਨੇ। ਮੁੱਖ ਮੰਤਰੀ ਕਹਿ ਰਹੇ ਸੀਗੇ ਕਿ ਬੀਬੀਐਮਬੀ ਦੇ ਅਧਿਕਾਰੀ ਇੱਥੇ ਆਉਂਦੇ ਨੇ ਤੇ ਇੱਥੋਂ ਦੇ ਜਿਹੜਾ ਪ੍ਰਸ਼ਾਸਨ ਹੈ, ਉਹਨੂੰ ਕਹਿੰਦੇ ਨੇ ਵੀ ਆਜੋ, ਮਨਜ਼ੂਰੀ ਲੈ ਕੇ ਆਏ ਆ ਤੇ ਆਜੋ, ਤੇ ਕਹਿੰਦੇ ਫਿਰ ਉੱਥੇ ਜਾ ਕੇ ਪਾਣੀ ਛੱਡਣ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਨੇ। ਤੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਮੁੱਖ ਮੰਤਰੀ ਸਾਹਿਬ, ਤੁਹਾਨੂੰ ਨਾਲ ਨਹੀਂ ਲੈ ਕੇ ਆਉਂਦੇ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਐਮਬੀ ਬੀਬੀਐਮਬੀ ਦੇ ਅਧਿਕਾਰੀ ਜਦੋਂ ਇੱਥੇ ਆਉਂਦੇ ਨੇ ਤਾਂ ਤੁਹਾਨੂੰ ਫਿਰ ਉਹ ਨਹੀਂ ਦੱਸਦੇ? ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਨਹੀਂ, ਮੈਨੂੰ ਤਾਂ ਦੱਸਦੇ ਹੀ ਨਹੀਂਗੇ, ਸਿੱਧੇ ਹੀ ਆ ਜਾਂਦੇ ਨੇ, ਇੱਥੋਂ ਦੇ ਲੋਕਲ ਪ੍ਰਸ਼ਾਸਨ ਨੂੰ ਕਹਿੰਦੇ ਨੇ, ਮੈਂ ਤਾਂ ਬਾਅਦ ਚ ਆਉਣਾ। ਭਗਵੰਤ ਮਾਨ ਕਹਿੰਦੇ ਜਦੋਂ ਮੈਂ ਆਉਣਾ, ਉਦੋਂ ਫਿਰ ਕਹਿੰਦੇ ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਮੁੱਖ ਮੰਤਰੀ ਸਾਹਿਬ ਦੇ ਦੋ ਅੰਦਾਜ਼ ਸੀ, ਇੱਕ ਗੁੱਸੇ ਵਾਲਾ, ਇੱਕ ਕਮੇਡੀ ਵਾਲਾ, ਤੇ ਇਹ ਦੋਵੇਂ ਅੰਦਾਜ਼ ਉਹਨਾਂ ਦੇ ਮਸ਼ਹੂਰ ਹੋ ਚੁੱਕੇ ਨੇ। ਲੋਕਾਂ ਨੇ ਉਹਨਾਂ ਦੀ ਕਮੇਡੀ ਪਹਿਲਾਂ ਚੰਗੀ ਤਰ੍ਹਾਂ ਵੇਖੀ ਹੋਈ ਸੀ ਤੇ ਜਦੋਂ ਦਾ ਪੇਚਾ ਪਿਆ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਉਦੋਂ ਦਾ ਉਹਨਾਂ ਦਾ ਗੁੱਸਾ ਵੀ ਖਾਸਾ ਲੋਕਾਂ ਨੇ ਵੇਖ ਲਿਆ, ਉਹਨਾਂ ਦਾ ਸੁਭਾਅ ਜਿਹੜਾ ਉਹ ਵੀ ਦੇਖ ਲਿਆ। ਲੋਕਾਂ ਨੇ ਬਹੁਤ ਸਾਰੇ ਨਿੱਜੀ ਕਮੈਂਟ ਵੀ ਜਿਹੜੇ ਨੇ ਉਹ ਕੀਤੇ ਨੇ, ਪਰ ਵੇਲਾ ਨਿੱਜੀ ਕਮੈਂਟਾਂ ਦਾ ਨਹੀਂ ਹੁੰਦਾ, ਗੱਲ ਜਿਹੜੀ ਆ ਉਹ ਤੱਥਾਂ ਸਬੂਤਾਂ ਨਾਲ ਕਰਨੀ ਚਾਹੀਦੀ ਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਸਟੈਂਡ ਅੱਜ ਲਿਆ, ਸਵਾਲ ਇਹ ਆ ਕਿ ਕੀ ਉਹਦੀ ਤਿਆਰੀ ਇੰਨੀ ਕੀਤੀ ਜਾ ਰਹੀ ਹੈ ਵੀ ਕੋਰਟ ਦੇ ਵਿੱਚ, ਅਦਾਲਤਾਂ ਦੇ ਵਿੱਚ ਵੀ ਉਹ ਸਟੈਂਡ ਟਿਕ ਸਕੇਗਾ? ਕਿਉਂਕਿ ਇਹ ਮਾਮਲਾ ਅਦਾਲਤਾਂ 'ਚ ਵੀ ਹੈ, ਸੁਪਰੀਮ ਕੋਰਟ 'ਚ ਵੀ ਹੈ, ਹਾਈ ਕੋਰਟ 'ਚ ਵੀ ਹੈ।
ਦੋਨੇ ਅਦਾਲਤਾਂ ਜਿਹੜੀਆਂ ਨੇ ਉਹ ਕਹਿ ਰਹੀਆਂ ਨੇ ਕਿ ਮਸਲਾ ਹੱਲ ਕਰੋ। ਹੁਣ ਦੋਸ਼ ਲੱਗਦੇ ਨੇ ਕਿ ਅਦਾਲਤਾਂ ਦੇ ਵਿੱਚ ਜਿਹੜੇ ਤੱਥ ਪੇਸ਼ ਕਰਨੇ ਨੇ, ਚਾਹੇ ਹਾਈ ਕੋਰਟ ਹੈ ਚਾਹੇ ਸੁਪਰੀਮ ਕੋਰਟ ਹੈ, ਉੱਥੇ ਜਿਹੜੇ ਤੱਥ ਸਬੂਤ ਪੇਸ਼ ਕਰਨੇ ਹੁੰਦੇ ਨੇ ਉਹ ਕਰਨ ਦੇ ਲਈ ਪੂਰੀ ਤਿਆਰੀ ਨਹੀਂ ਕੀਤੀ ਜਾਂਦੀ, ਉਹਦੇ ਲਈ ਮਿਹਨਤ ਨਹੀਂ ਕੀਤੀ ਜਾਂਦੀ, ਤੇ ਜਿਹੜੇ ਸਾਡੇ ਐਡਵੋਕੇਟ ਜਨਰਲ ਨੇ ਜਾਂ ਵਕੀਲ ਨੇ ਉੱਥੇ ਜਾ ਕੇ ਤੇ ਉਹ ਮਤਲਬ ਉਸ ਕਿਸਮ ਦੀ ਪੇਸ਼ਕਾਰੀ ਨਹੀਂ ਕਰ ਪਾਉਂਦੇ, ਤੇ ਇਸ ਕਰਕੇ ਫਿਰ ਜਿਹੜੀ ਅਦਾਲਤ ਹੈ ਉਹਨੂੰ ਜਿਹੜਾ ਪੱਲੜਾ ਵੱਧ ਦਲੀਲਾਂ ਵਾਲਾ ਭਾਰੀ ਜਾਪਦਾ, ਅਦਾਲਤ ਫਿਰ ਉਧਰ ਉਵੇਂ ਦਾ ਫੈਸਲਾ ਕਰ ਦਿੰਦੀ ਹੈ। ਹੁਣ ਤੁਸੀਂ ਇਹ ਸਭ ਕੁਝ ਤੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਦੁਬਾਰਾ ਦੱਸ ਦਿਆਂ ਕਿ ਪਾਕਿਸਤਾਨ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਪੇਚਾ ਭਾਰਤ ਦਾ ਪਿਆ, ਵਾਹਵਾ ਗੱਲ ਅੱਗੇ ਵਧੀ ਹੈ। ਉਸ ਤੋਂ ਬਾਅਦ ਹੁਣ ਪੰਜਾਬ ਤੇ ਸੈਂਟਰ ਸਰਕਾਰ ਦੀ ਤਣਾ ਤਣੀ ਫੇਰ ਆ ਗਈ ਹੈ। ਉਧਰ ਵੀ ਗੱਲ ਕਰ ਲਈਏ, ਸੈਂਟਰ ਸਰਕਾਰ ਦਾ ਜਿਹੜਾ ਪਾਕਿਸਤਾਨ ਨਾਲ ਜਿਹੜਾ ਭਾਰਤ ਦਾ ਪੇਚਾ ਪਿਆ, ਉਹਦੇ ਤੇ ਵੀ ਭਾਈ ਸਵਾਲ ਉੱਠ ਖੜੇ ਨੇ। ਸਵਾਲ ਇਹ ਉੱਠੇ ਨੇ ਬਈ ਰਾਹੁਲ ਗਾਂਧੀ ਨੇ ਤੇ ਮੱਲਿਕਾਰਜੁਨ ਖੜਗੇ ਨੇ, ਉਹਨਾਂ ਨੇ ਮੋਦੀ ਨੂੰ ਚਿੱਠੀ ਲਿਖੀ ਹੈ। ਉਹ ਕਹਿੰਦੇ ਵੀ ਸਾਨੂੰ ਵੀ ਦੱਸ ਵੀ ਇਹ ਕੀ ਚੱਕਰ ਹੈ ਵੀ ਜੰਗ ਤਾਂ ਭਾਰਤ ਤੇ ਪਾਕਿਸਤਾਨ ਦੀ ਸੀ ਤੇ ਸਭ ਤੋਂ ਪਹਿਲਾਂ ਜਾਣਕਾਰੀ ਦੁਨੀਆ ਨੂੰ ਅਮਰੀਕਾ ਦੇ ਰਿਹਾ ਸੀ, ਵੀ ਜੰਗ ਲੱਗਣ ਵੇਲੇ ਵੀ, ਹਮਲਾ ਜਦੋਂ ਕੀਤਾ ਪਹਿਲਾ ਸੰਦੂਰ ਉਸ ਉਦੋਂ ਵੀ, ਤੇ ਜਦੋਂ ਹੁਣ ਰੋਕਣਾ ਸੀ ਉਦੋਂ ਵੀ, ਵੀ ਅਮਰੀਕਾ ਨੂੰ ਸਭ ਤੋਂ ਪਹਿਲਾਂ ਕਿਵੇਂ ਪਤਾ ਲੱਗ ਜਾਂਦੀ ਗੱਲ। ਸੋ ਰਾਹੁਲ ਗਾਂਧੀ ਨੇ ਵਿਸ਼ੇਸ਼ ਇਜਲਾਸ, ਵਿਸ਼ੇਸ਼ ਸੈਸ਼ਨ ਸੱਦਣ ਦੀ ਮੰਗ ਜਿਹੜੀ ਆ ਉਹ ਕਰ ਲਈ ਆ। ਰਾਹੁਲ ਗਾਂਧੀ ਹੋਰਾਂ ਨੇ ਕਿਹਾ ਕਿ ਪਾਰਲੀਮੈਂਟ ਦੇ ਵਿੱਚ ਵਿਸ਼ੇਸ਼ ਇਜਲਾਸ ਸੱਦੋ, ਉੱਥੇ ਸਾਰਿਆਂ ਨੂੰ ਸਪਸ਼ਟ ਕਰੋ ਵੀ ਇਹ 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 ਹੋ ਕੀ ਰਿਹਾ, ਇਹ ਚੱਲ ਕੀ ਰਿਹਾ ਤੇ ਇਹ ਚੱਲ ਕਿਉਂ ਰਿਹਾ ਤੇ ਇਹ ਚੱਲ ਕਿਵੇਂ ਰਿਹਾ। ਸੋ ਸਵਾਲ ਤਾਂ ਹੈਗੇ ਨੇ ਭਾਈ, ਕਿਉਂਕਿ ਅਮਰੀਕਾ ਨੇ ਤਾਂ ਸਿੱਧੀ ਆਪਦੀ ਮਨਸ਼ਾ ਪੇਸ਼ ਕਰ ਦਿੱਤੀ ਹੈ ਨਾ। ਅਮਰੀਕਾ ਨੇ ਤਾਂ ਕਹਿਤਾ ਵੀ ਦੇਖੋ ਅਸੀਂ ਦੋਵਾਂ ਦੇਸ਼ਾਂ ਦੀ ਜੰਗ ਰੁਕਵਾਤੀ ਹੈ, ਹੁਣ ਅਸੀਂ ਦੋਨਾਂ ਦੇਸ਼ਾਂ ਨਾਲ ਆਪਣਾ ਵਪਾਰ ਹੋਰ ਵਧਾਵਾਂਗੇ। ਹੁਣ ਇਹ ਜਿਹੜੀ ਗੱਲ ਅਮਰੀਕਾ ਨੇ ਕਹੀ ਆ ਕਿ ਅਸੀਂ ਦੋਨਾਂ ਦੇਸ਼ਾਂ ਨਾਲ ਆਪਣਾ ਵਪਾਰ ਵਧਾਵਾਂਗੇ, ਕਿਹੋ ਜਿਹਾ ਵਪਾਰ ਵਧਾਉਣਾ ਭਾਈ? ਦੇਖੋ ਜੀ, ਸਿੱਧੀ ਗੱਲ ਆ ਕਿ ਅਮਰੀਕਾ ਜੂੰ ਮਾਰ ਕੇ ਨਹੀਂ ਦਿੰਦਾ ਕਿਸੇ ਨੂੰ ਫ੍ਰੀ 'ਚ। ਉਹ ਬੜੇ ਤੇਜ਼ ਤਰਾਰ ਸਾਮਰਾਜੀ ਮੁਲਕ ਨੇ, ਉਹ ਜਦੋਂ ਵੀ ਕਰਦੇ ਨੇ ਸਭ ਕੁਝ ਆਪਣੇ ਫਾਇਦੇ ਲਈ, ਆਪਣੇ ਹਿੱਤਾਂ ਲਈ ਕਰਦੇ ਨੇ। ਤੇ ਹੁਣ ਵੀ ਜਿਹੜੀ ਸਰਪੰਚੀ ਉਹਨੇ ਕੀਤੀ ਆ, ਉਹਦੇ ਤੇ ਇੱਕ ਗੀਤ ਸੀਗਾ, ਉਹ ਰਾਜ ਬਰਾੜ ਦਾ ਗੀਤ ਸੀ, ਆਪ ਲੜਾ ਕੇ ਆਪ ਛੁਡਾ ਕੇ ਨੰਬਰ ਹੁਣ ਬਣਾਵਾਂਗੇ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ। ਤਾਂ ਇਹ ਜਿਹੜਾ ਗੀਤ ਆ ਉਹ ਅਮਰੀਕਾ ਦੇ ਉੱਪਰ ਢੁਕਦਾ ਥੋੜਾ ਜਿਹਾ। ਕਿਵੇਂ?
ਅਮਰੀਕਾ ਦੀ ਨੀਤੀ ਇਹ ਰਹੀ ਦੁਨੀਆ 'ਚ, ਇਧਰੋਂ ਪੇਚਾ ਪਵਾਤਾ, ਫਿਰ ਛਡਾਤਾ। ਜਿਵੇਂ ਪਿੰਡਾਂ ਦੇ ਵਿੱਚ ਕਈ ਸਰਪੰਚ ਇਦਾਂ ਦੇ ਨੇ, ਉਹ ਕੀ ਕਰਦੇ ਰਹੇ ਨੇ ਵੀ ਪਹਿਲਾਂ ਦੋਵਾਂ ਧਿਰਾਂ ਨੂੰ ਉਂਗਲ ਲ- ਲਾਈ ਜਾਣੀ, ਫਿਰ ਉਹਨਾਂ ਦੀ ਲੜਾਈ ਪਵਾ ਦੇਣੀ, ਲੜਾਈ ਪਵਾ ਕੇ ਤੇ ਫਿਰ ਆਪੇ ਹੀ ਵਿਚਾਲੇ ਆ ਜਾਣਾ ਤੇ ਸੁਲ੍ਹਾ ਕਰਾਉਣ ਦੀ ਕੋਸ਼ਿਸ਼ ਕਰਨੀ, ਫਿਰ ਲੜਾ ਦੇਣਾ ਹੋਰ ਜ਼ਿਆਦਾ। ਫਿਰ ਗੱਲ ਥਾਣੇ ਪਹੁੰਚਾ- ਇੱਕ ਨੂੰ ਕਹਿ ਦੇਣਾ, ਚੱਲ ਤੂੰ ਤ- ਥਾਣੇ ਦਰਖਾਸਤ, ਐਵੇਂ ਨਹੀਂ ਇਹਨਾਂ ਸੂ ਸੂਤ ਆਉਣਾ, ਪੁਲਿਸ ਕੋਲ ਇਹਨਾਂ ਦੀ ਸ਼ਿਕਾਇਤ ਤੁੰਨ, ਤੇ ਫਿਰ ਥਾਣੇ ਪਹੁੰਚਾ ਦੇਣਾ। ਉੱਥੇ ਫਿਰ ਜਾ ਕੇ ਜਦੋਂ ਇੱਕ ਧਿਰ ਦੇ ਘਰੇ ਪੁਲਿਸ ਨੇ ਛਾਪਾ ਮਾਰਨਾ, ਉਹਨਾਂ ਕਹਿਣਾ, ਸਰਪੰਚ ਸਾਹਿਬ, ਪੁਲਿਸ ਦੀ ਰੇਡ ਵੱਜੀ ਹੈ, ਪੁਲਿਸ ਆਈ ਸੀ। ਤਾਂ ਸਰਪੰਚ ਨੇ ਫਿਰ ਕਹਿ ਦੇਣਾ ਵੀ ਕੋਈ ਨਹੀਂ, ਆਪਾਂ ਗੱਲ ਕਰ ਲੈਂਦੇ ਆ ਹੁਣੇ, ਐਸਐਚਓ ਨਾਲ ਮੈਂ ਗੱਲ ਕਰਦਾ। ਐਸਐਚਓ ਨਾਲ ਗੱਲ ਕਰਕੇ ਉਹਨੇ ਕਹਿ ਦੇਣਾ, ਇੱਕ ਧਿਰ ਨੂੰ ਕਹਿ ਦੇਣਾ ਵੀ ਐਸਐਚਓ ਕਹਿੰਦਾ ਵੀ ਜਿਹੜੀ ਇਹ ਦਰਖਾਸਤ ਦਿੱਤੀ ਹੈ, ਇਹ ਤੇ ਕਾਰਵਾਈ ਤਾਂ ਹੋਊਗੀ ਤੇ ਪਰਚਾ ਹੋਊਗਾ। ਤੇ ਉਹਨਾਂ ਕਹਿਣਾ, ਸਰਪੰਚ ਸਾਹਿਬ, ਫਿਰ ਆਪਾਂ ਕੁਛ ਕਰੀਏ? ਫਿਰ ਉਹਨੇ ਕਹਿਣਾ, ਮੈਂ ਫੇਰ ਕਰਦਾ ਐਸਐਚਓ ਨਾਲ ਗੱਲ। ਫੇਰ ਐਵੇਂ ਹੀ ਫੋਨ ਜਿਹਾ ਲਾ ਕੇ ਤੇ ਕਹਿ ਦੇਣਾ ਵੀ ਵੇਖੋ ਜੀ, ਐਸਐਚਓ ਸਾਹਿਬ ਮੰਗਦੇ ਆ ਤੀਹ ਹਜ਼ਾਰ ਰੁਪਈਆ, ਤੇ ਮੈਂ ਉਹਨਾਂ ਨੂੰ ਕਰ ਕਰਾ ਕੇ ਮੈਂ ਕਿਹਾ ਵੀ ਬੰਦੇ ਏਡੇ ਪੈ ਇੰਨਾ ਨਹੀਂ ਪੈਸਾ ਉਹਨਾਂ ਕੋਲ ਹੈਗਾ, ਵੀਹ ਹਜ਼ਾਰ ਲੈ ਲਓ, ਮੈਂ ਮਸਾਂ ਮਨਾਇਆ। ਤੇ ਫਿਰ ਉਹਨਾਂ ਤੋਂ ਵੀਹ ਹਜ਼ਾਰ ਇੱਕ ਧਿਰ ਤੋਂ ਲੈ ਲੈਣਾ, ਦਸ ਕੇ ਇੱਕ ਤੋਂ ਲੈ ਲੈਣਾ, ਹੋ ਗਿਆ ਤੀਹ। ਤੇ ਫਿਰ ਦਸ ਹਜ਼ਾਰ ਐਸਐਚਓ ਦੇ ਮੱਥੇ ਮਾਰਨਾ ਤੇ ਵੀਹ ਆਪ ਚੱਕ ਜਾਣਾ। ਐਦਾਂ ਦਾ ਰਾਜੀਨਾਮਾ ਫਿਰ ਲਿਖਾ ਦੇਣਾ, ਫਿਰ ਦੋਵਾਂ ਧਿਰਾਂ ਦਾ ਰਾਜੀਨਾਮਾ ਕਰਾ ਦੇਣਾ। ਇਹ ਰਾਜੀਨਾਮਾ ਕੀ ਹੁੰਦਾ? ਵੀ ਨਾਵਾਂ ਸਾਨੂੰ ਦੇ ਦਿਓ ਤੇ ਰਾਜੀ ਹੋ ਕੇ ਤੁਸੀਂ ਆਪਣੇ ਘਰੋਂ ਘਰੀ ਜਾਓ। ਇਹਨੂੰ ਕਹਿੰਦੇ ਆ ਰਾਜੀਨਾਮਾ। ਤੇ ਇਹ ਰਾਜੀਨਾਮਾ ਜਿਹੜਾ ਇਹ ਜਿਹੜਾ ਕਈ ਸਰਪੰਚ ਕਰਾਉਂਦੇ ਨੇ, ਉਹੋ ਜਿਹਾ ਰਾਜੀਨਾਮਾ ਜਿਹੜਾ ਉਹ ਅਮਰੀਕਾ ਵਰਗੇ ਕਈ ਦੇਸ਼ ਵੀ ਕਰਾਉਂਦੇ ਨੇ। ਤਾਂ ਹੁਣ ਉਹਨੇ ਇਹ ਕਿਹੋ ਜਿਹਾ ਰਾਜੀਨਾਮਾ ਕਰਾਇਆ, ਇਹ ਤੁਸੀਂ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਇਹਦੇ ਤੇ ਲਿਖਿਓ। ਬਾਕੀ ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ ਭਰਾਓ।